ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Paramjit Singh Sarna, ex president Delhi committee, ਉਹ ਬੜਾ ਦੁੱਧ ਧੋਤਾ ਹੁਣ ਬਣ ਗਿਆ ਤੇ ਬੜਿਆ ਗੱਲਾਂ ਕਰਦਾ ਹੈ। ਚਲੋ ਆਪਾਂ ਰਿਸਪੈਕਟ ਨਾਲ ਬੋਲਦੇ ਆਂ ਵੀ ਬੜੇ ਦੁੱਧ ਧੋਤੇ ਬਣ ਗਏ ਆ, ਬੜੀਆਂ ਗੱਲਾਂ ਕਰਨ ਲੱਗ ਗਏ ਆ ਕਿ ਹੁਣ ਜੋ ਕੁਝ ਕਮੇਟੀ ਦੇ ਵਿੱਚ ਹੋ ਰਿਹਾ ਸਾਰਾ ਹੀ ਗਲਤ ਆ ਤੇ ਜੋ ਸਾਡੇ ਟਾਈਮ 'ਚ ਕੰਮ ਬਹੁਤ ਚੰਗੇ ਹੋਏ। ਪਹਿਲੀ ਗੱਲ ਤਾਂ ਜੇ ਅੱਜ ਇਹ ਕਹਿ ਰਹੇ ਆ ਵੀ ਬੀਜੇਪੀ ਦਖਲ ਅੰਦਾਜ਼ੀ ਕਰ ਰਹੀ ਹੈ ਦਿੱਲੀ ਕਮੇਟੀ ਦੇ ਵਿੱਚ, ਤੇ ਇਹਨਾਂ ਦੇ ਉੱਤੇ ਇਲਜ਼ਾਮ ਲੱਗਦੇ ਰਹੇ ਕਿ ਕਾਂਗਰਸ ਦੇ ਫੇਵਰ 'ਚ ਰਹੇ, ਸ਼ੀਲਾ ਦੀਕਸ਼ਿਤ ਦੇ ਫੇਵਰ 'ਚ ਰਹੇ ਆ, ਤੇ ਇਹ ਕਹਿੰਦੇ ਵੀ ਰਹੇ ਆ ਵੀ ਅਸੀਂ ਕੰਮ ਲੈਣ ਲਈ ਉਹਨਾਂ ਨਾਲ ਰੱਖਦੇ ਆ। ਉਹੀ ਚੀਜ਼ ਅੱਜ ਕਾਲਕਾ ਸਾਹਿਬ ਕਹਿ ਰਹੇ ਆ, ਤੇ ਹਾਲਾਂਕਿ ਕਾਲਕਾ ਸਾਹਿਬ ਤੇ ਕੋਈ ਇਦਾਂ ਦਾ ਇਲਜ਼ਾਮ ਵੀ ਨਹੀਂ ਹੈ ਕਿ ਜਿਹੜਾ ਕੋਈ ਇਦਾਂ ਦਾ ਕਰ ਕਹਿ ਸਕੋ ਕਿ ਕੋਈ ਨਾ ਕੋਈ ਉਹਨਾਂ ਦੀ ਗਲਤ ਕੰਮ ਕੀਤਾ ਜਾਂ ਕੋਈ ਕਿਸੇ ਕਿਸਮ ਦਾ ਉਹਨਾਂ ਨੇ ਸਿੱਖੀ ਦਾ ਘਾਣ ਕੀਤਾ। ਬਹੁਤ ਚੰਗਾ ਉਹਨਾਂ ਦਾ ਕੰਮ ਆ, ਬਹੁਤ ਵਧੀਆ ਤਰੀਕੇ ਨਾਲ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾ ਰਿਹਾ। ਤੇ ਕੋਈ ਜੇ ਆਪਾਂ ਦੇਖੀਏ ਪੰਥਕ ਨਜ਼ਰ ਤੋਂ ਤੇ ਕੋਈ ਇਦਾਂ ਦੀ ਗੱਲ ਨਹੀਂ ਹੈ। ਦਿੱਲੀ ਦੇ ਵਿੱਚ ਸਿੱਖੀ ਬਹੁਤ ਵਧੀਆ ਪ੍ਰਫੁੱਲਤ ਹੋ ਰਹੀ ਹੈ। ਬਹੁਤ ਘੱਟ ਬੰਦੇ ਆ ਜਿਹੜੇ ਸਿੱਖੀ ਸਿਧਾਂਤਾਂ ਤੋਂ ਦੂਰ ਆ ਜਾਂ ਜਿੱਦਾਂ ਕੇਸ ਨਹੀਂ ਰੱਖੇ। ਪਹਿਲੀ ਗੱਲ ਤਾਂ ਦਿੱਲੀ ਦੇ ਵਿੱਚ ਕੋਈ ਇੱਕ ਪਰਸੈਂਟ ਵੀ ਮੇਰਾ ਖਿਆਲ ਨਹੀਂ ਹੋਣੇ ਕਿ ਜਿਨ੍ਹਾਂ ਦੇ ਕੇਸ ਕਤਲ ਕਰਾਏ ਹੋਣ ਜਾਂ ਉਹੀ ਆਪਾਂ ਕਹਿ ਸਕਦੇ ਨਾ ਵੀ ਸਿੱਖੀ ਤੋਂ ਦੂਰ ਨੇ। ਕੋਈ ਇਦਾਂ ਦਾ ਇੱਕ ਵੀ ਬੰਦਾ ਨਹੀਂ ਮਿਲੂਗਾ ਤੁਹਾਨੂੰ ਜਿਹਦੇ ਕੇਸ ਨਾ ਹੋਣ। ਤੇ ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਦਿੱਲੀ ਦੇ ਵਿੱਚ ਸਰਕਾਰ ਦੇ ਹੱਥਾਂ 'ਚ ਖੇਡ ਰਹੀ? ਤੇ ਦੂਜੀ ਗੱਲ, ਜਥੇਦਾਰ ਗੜਗੱਜ ਸਾਹਿਬ ਨੂੰ ਦੁਬਾਰਾ ਫੇਰ ਤਾਜਪੋਸ਼ੀ ਹੋਈ ਹੈ, ਜੋ ਦਸਤਾਰਬੰਦੀ, ਸੌਰੀ, ਉਹ ਦੇਖੋ ਇੱਕ ਹੀ ਜਥੇਦਾਰ ਨੂੰ ਦੋ ਵਾਰ ਦਸਤਾਰਬੰਦੀ ਕਿਵੇਂ ਹੋ ਸਕਦੀ ਹੈ, ਸਮਝੋਂ ਬਾਹਰ ਆ। ਵੀ ਜਦੋਂ ਪੰਥਕ ਏਕਤਾ ਇਹ ਉਹਨੂੰ ਮੰਨਦੇ ਆ ਕਿ ਸਾਰੇ ਜਥੇਦਾਰ ਸਾਹਿਬ ਨੂੰ ਮੰਨਣ, ਤੇ ਪਰ ਬਹੁਤ ਘੱਟ ਪੰਥਕ ਜਥੇਬੰਦੀਆਂ ਨੇ ਗੜਗੱਜ ਸਾਹਿਬ ਨੂੰ ਜਥੇਦਾਰ ਮੰਨਿਆ ਤੇ ਬਹੁਤ ਘੱਟ ਬੰਦੇ ਉੱਥੇ ਪਹੁੰਚੇ। ਤੇ ਹੁਣ ਕਿਹੜੇ ਮੂੰਹ ਨਾਲ ਇਹ ਬੰਦੇ ਦੁਬਾਰਾ ਜੋ ਵੀ ਕਹਿ ਰਹੇ ਆ ਵੀ ਠੀਕ ਹੈ? ਪਹਿਲੀ ਗੱਲ ਤਾਂ ਸਾਰੀਆਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਪੰਥ ਪ੍ਰਵਾਨਿਤ ਹੋਣੇ ਚਾਹੀਦੇ ਆ, ਕਿਉਂਕਿ ਜਥ।